ਸੁਣਾ ਓਹੋ, ਤੇ ਤੈਨੂੰ ਪਿੰਡ ਵਾਲਿਆਂ ਨੇ ਇਤਰਾਜ਼ ਕੀਤਾ, ਤੂੰ ਕਿਹਾ ਵੀ ਅੱਗੇ ਤੋਂ ਮੈਂ ਨਹੀਂ ਗੱਲ ਕਰਦੀ।
ਕੰਮ ਕਰਦੀ ਗੱਲ ਗੱਲ ਕਿੰਨੀ ਕੁ ਵੱਡੀ ਆ?
ਹਾਂ।
ਗੱਲ ਮੰਨੀ ਦੀ ਹੁੰਦੀ ਆ।
ਗੱਲ ਇਹੋ ਹੀ ਆ ਵੀ ਕਹੇ ਤੁਹਾਨੂੰ ਕੋਈ ਇਸ ਤਰ੍ਹਾਂ ਮਹਿਸੂਸ ਹੋਇਆ ਤੇ ਮੈਂ ਅੱਗੇ ਤੋਂ
ਤੂੰ ਆਪਣੀ ਗਲਤੀ ਮੰਨ ਲਾ,
ਗੁਰਦੁਆਰੇ ਜਾ ਕੇ ਮਾਫੀ ਮੰਗ।
ਨਹੀਂ ਨਹੀਂ, ਮਾਫੀ ਨਹੀਂ।
ਨਹੀਂ ਨਹੀਂ,
ਕੋਈ ਇਹ ਨਹੀਂ ਮੰਨਦੀ, ਗਲਤੀ ਤਾਂ ਮੰਨਣੀ ਪਈ।
ਉਹ ਮੈਂ ਲਿਖ ਲੈਣਾ ਆ, ਗੱਲ ਖਤਮ।
ਨਹੀਂ ਗੱਲ ਬਣਦੀ, ਚਲੋ।
ਆਹੋ।
ਆਹੋ, ਕੋਈ ਗੱਲ ਨਹੀਂ ਬਣਦੀ।
ਨਹੀਂ ਬਣਾਓ।
ਲਾਇਓ ਲਾਇਓ।
ਨਾਮ ਮੇਰਾ ਬਲਵਿੰਦਰ ਕੌਰ। ਤੇ ਰਾਤੀ ਹੋਈ ਇਹ ਗੱਲ, ਸਾਨੂੰ ਮੁੰਡਿਆਂ ਨੇ ਦੱਸਿਆ ਨਹੀਂ। ਸਵੇਰੇ ਸਾਡੇ ਘਰ ਆਏ, ਸਾਡੇ ਘਰ ਬਾਬੇ ਦੀ ਪ- ਪਾਲਕੀ ਸਾਹਿਬ ਅਸੀਂ ਰੋਕੀ ਆ, ਆਏ, ਉਹਨੇ ਸਾਨੂੰ ਦੱਸਿਆ ਵਾ। ਤੇ ਇਹਨੇ ਫੋਟੋਆਂ ਲਾ ਕੇ ਕਮਰੇ ਚੋਂ ਪਹਿਲਾਂ ਰੂੜੀ ਤੇ ਸੁੱਟੀਆਂ, ਰੂੜੀ ਤੇ ਸੁੱਟੀਆਂ, ਮੁੜ ਕੇ ਇਹਨੇ ਘਰ ਆਂਦੇ ਸਾੜੀਆਂ ਵਾ, ਸਾੜ ਕੇ ਉਹ ਪਤਾ ਨਹੀਂ ਕਿੱਥੇ ਇਹਨੇ ਸੁੱਟਤੀਆਂ। ਸਵਾਹ ਹੀ ਲੱਭਣ ਡਏ ਆ, ਸਵਾਹ ਸਾਨੂੰ ਲੱਭੀ ਨਹੀਂ ਉਹ। ਇਹਨੇ ਇਹ ਕੰਮ ਮਾੜਾ ਕੀਤਾ, ਚਾਹੀਦਾ ਨਹੀਂ ਇਹਨੂੰ ਇਹ ਕੰਮ ਮਾੜਾ ਕਰਨਾ। ਚਲੋ ਆਂਢ ਗੁਆਂਢ ਨੂੰ ਫੋਟੋ ਦੇ ਦਿੰਦੀ ਤੇ ਫੋਟੋਆਂ ਚਲੋ ਆਂਢ ਗੁਆਂਢ ਰੱਖ ਲੈਂਦਾ।
ਜੋ ਵੀ ਉੱਥੇ ਸੱਚਾਈ ਹੈ। ਆਜੋ ਆਜੋ ਬਾਬਾ ਜੀ।
ਬੇਇੱਜ਼ਤੀ ਨੇ ਬਹੁਤ ਵੱਡੀ ਕੀਤੀ, ਗੁਰੂ ਨਾਨਕ ਦੀ ਬਹੁਤ ਕੀਤੀ, ਬਹੁਤ ਵੱਡੀ ਜਦੀ। ਇਹ ਜੱਸੂ ਮਸੀਹ ਨੂੰ ਮੰਨਦੀ ਆ। ਸਵੇਰੇ ਅਸੀਂ ਇਹਨਾਂ ਦੇ ਘਰ ਗਏ ਆ, ਇਹਨੂੰ ਆਖਿਆ ਮਾਫੀ ਮੰਗ ਲਾ, ਇਹ ਦੋਵੇਂ ਬਾਹਾਂ ਤਾਂ ਕਰਕੇ ਭੰਗੜੇ ਪਾਉਂਦੀ ਸੀ। ਅਸੀਂ ਬੜਾ ਇਹਨੂੰ ਸਮਝਾਇਆ, ਬੜਾ ਹੀ ਸਮਝਾਇਆ ਇਹਨੂੰ, ਨਹੀਂ ਸਮਝੀ ਓਦਾਂ ਇਹ।
ਮੇਰਾ ਨਾਮ ਗੁਰਦੇਵ ਸਿੰਘ ਲਾਡੀ ਹੈ ਜੀ।
ਕਿਹੜਾ ਪਿੰਡ?
ਇਹ ਪਿੰਡ mudhal ਹੈ ਜੀ।
ਕੀ ਹੋਇਆ ਜੀ ਮਸਲਾ?
ਇਹ ਨਾ ਜੀ ਸਾਡੇ ਲਾਗੇ ਹੀ ਉੱਥੇ ਮੰਨਦੇ ਆ ਜੀ ਚ- ਜੱਸੂ ਮਸੀਹ ਨੂੰ, ਤੇ ਇਹਨਾਂ ਨੇ ਕੀਤਾ ਜੀ, ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਆ ਇਹਨਾਂ ਦੇ ਘਰ ਦੇ ਵਿੱਚ, ਇਹਦੇ ਸਹੁਰਾ ਸਾਹਿਬ ਮੰਗ- ਮੰਨਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਉਹ ਇਹਨੇ ਉਹਦੇ ਅੰਦਰੋਂ ਫੋਟੋਆਂ ਲਾ ਕੇ ਉਹ ਪਾੜ ਕੇ ਪਹਿਲਾਂ ਰੂੜੀ ਤੇ ਸੁੱਟਤੀਆਂ। ਉੱਥੋਂ ਫਿਰ ਜਦੋਂ ਅਸੀਂ ਸਾਰਿਆਂ ਨੇ ਇਹਦਾ ਵਿਰੋਧ ਕੀਤਾ, ਇਹਨੇ ਉੱਥੋਂ ਫੋਟੋਆਂ ਇਕੱਠੀਆਂ ਕਰਕੇ ਲਿਆ ਕੇ ਤੇ ਅੱਗ ਲਾਤੀ ਘਰੇ, ਉਹਨਾਂ ਨੂੰ ਸਾੜ ਦਿੱਤਾ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਵਿੱਚ ਅਸੀਂ ਚਲੋ ਫਿਰ ਵੀ ਇਹਨੂੰ ਆਖਿਆ ਆ, ਚਲੋ ਤੂੰ ਗਲਤੀ ਕੀਤੀ ਆ, ਤੂੰ ਮਾਫੀ ਮੰਗ ਲੈ। ਇਹ ਆਂਦੀ ਆ ਕਿ ਮੈਂ ਮਾਫੀ ਨਹੀਂ ਮੰਗਣੀ, ਮੈਂ ਕੋਈ ਗਲਤੀ ਨਹੀਂ ਕੀਤੀ, ਉਹ ਜੋ ਕੁਛ ਆ ਮੇਰਾ ਜੱਸੂ ਆ, ਇਹ ਗੁਰੂ ਨਾਨਕ ਦੇਵ ਜੀ ਕੌਣ ਆ? ਉਸ ਮਸਲੇ ਦੇ ਵਿੱਚ ਆਪਾਂ ਫਿਰ ਬਾਅਦ ਵਿੱਚ ਇੱਥੇ Verka ਥਾਣੇ ਦੇ ਵਿੱਚ ਇਹਦੇ ਤੇ ਦਰਖਾਸਤ ਦਿੱਤੀ ਆ। ਹੁਣ ਇੱਥੇ ਆਏ ਆ, ਹੁਣ ਬਾਕੀ ਦੇਖੋ ਸਾਰਾ ਪਿੰਡ।
ਉਹਦਾ ਮੰਨਦੀ ਵੀ ਮੈਂ ਇਦਾਂ ਕੀਤੀ ਹੈ?
ਹਾਂਜੀ, ਮੰਨਦੀ ਆ ਸਾਰਾ ਕੁਛ, ਇਹਦੀਆਂ ਵੀਡੀਓ ਆ ਸਾਡੇ ਕੋਲ, ਸਾਰਾ ਕੁਛ। ਇਹ ਮੰਨੀ ਆ ਵੀ ਮੈਂ ਇਹ ਕੰਮ ਕੀਤਾ, ਪਰ ਆਂਦੀ ਮੈਂ ਮਾਫੀ ਨਹੀਂ ਮੰਗਣੀ, ਸਾਡੇ ਧਰਮ ਦੇ ਵਿੱਚ ਲਿਖਿਆ ਕਿ ਮਾਫੀ ਮੰਗਣੀ ਨਹੀਂ, ਜੋ ਮਰਜ਼ੀ ਗਲਤੀ ਕਰ ਲੂਗਾ। ਹਾਂਜੀ।
ਹੁਣ ਤੁਸੀਂ ਕੀ ਚਾਹੁੰਦੇ ਪਿੰਡ ਵਾਲੇ?
ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨੂੰ ਵੱਧ ਤੋਂ ਵੱਧ ਇਹਨੂੰ ਜੋ ਵੀ ਇਹਦੀ ਬਣਦੀ ਆ ਸਜ਼ਾ ਇਹਨੂੰ ਦਿੱਤੀ ਜਾਵੇ, ਕਿ ਜਿਹੜਾ ਇਹ ਕੱਲ ਨੂੰ ਹੋਰ ਵੀ ਇਹੋ ਜਿਹਾ ਕੰਮ ਨਾ ਕਰ ਸਕੇ।
ਪਿੰਡ 'ਚ ਇਹੋ ਜਿਹਾ ਕੋਈ
ਪਿੰਡ
ਹੁਣ ਤੱਕ ਤੋਂ ਪਿੰਡ 'ਚ ਪਹਿਲੇ ਵੀ ਇਦਾਂ ਦੀ ਕੋਈ ਘਟਨਾ ਹੋਈ?
ਕੰਮ ਨਾ ਹੋਵੇ।
ਨਹੀਂ ਜੀ, ਇਹ ਪਹਿਲੀ ਘਟਨਾ ਸਾਡੇ ਪਿੰਡ।
ਦੱਸਿਆ ਜਾ ਰਿਹਾ ਕਿ ਜਿਹੜਾ ਉਹਦਾ ਘਰ ਬਣਾਇਆ ਗਿਆ ਉਹ ਵੀ ਗੁਰਦੁਆਰਾ ਦਾ?
ਹਾਂਜੀ, ਉਹ ਵੀ ਇਹਦੇ ਸਹੁਰਾ ਸਾਹਿਬ ਜਾਂਦੇ ਆ ਦਰਬਾਰ ਸਾਹਿਬ, ਉੱਥੋਂ ਹੀ ਸੰਗਤ ਨੇ ਇਦਾਂ ਹੀ ਉਗਰਾਹੀ ਕਰਕੇ ਤੇ ਬਣਾ ਕੇ ਦਿੱਤਾ ਇਹਨੂੰ ਘਰ।
ਕਿੱਥੋਂ ਜੀ?
ਇਹ ਹੈਗੇ ਆ ਜੀ ਭੁਲੱਥ ਪਿੰਡ ਆ, ਬੇਗੋਵਾਲ ਭੁਲੱਥ ਤੋਂ।
ਹਾਂ।
ਉੱਥੋਂ ਇੱਕ ਬੀਬੀ ਆ, ਉਹਨੇ ਪੈਸੇ ਦੇ ਕੇ ਇਹਦੀ ਛੱਤ ਪਵਾਈ ਆ। ਕੁਝ ਇੱਕ ਇਹ ਮੈਣੀਆਂ ਦੇ ਮਾਸਟਰ ਨੇ, ਉਹਨਾਂ ਨੇ ਇਹਨੂੰ ਪੈਸੇ ਦਿੱਤੇ ਆ।
ਗੁਰਸਿੱਖ?
ਗੁਰਸਿੱਖ ਨੇ, ਦਰਬਾਰ ਸਾਹਿਬ ਜਾਂਦੇ, ਗੁਰੂ ਰਾਮਦਾਸ ਜੀ ਨੂੰ। ਹਾਂਜੀ, ਗੁਰੂ ਘਰ ਦਰਬਾਰ ਸਾਹਿਬ ਤੋਂ ਹੀ ਇਹਦਾ ਸਾਰਾ ਕੁਝ ਬਣਿਆ ਘਰ। ਉਹਨਾਂ ਨੇ ਹੀ, ਦਰਬਾਰ ਸਾਹਿਬ ਵਾਲਿਆਂ ਨੇ ਹੀ ਸਾਰਾ ਕੁਝ ਇਹਦਾ ਆਣ ਕੇ ਛੱਤ ਪਵਾ ਕੇ ਦਿੱਤੀ ਆ, ਤੇ ਫਿਰ ਵੀ ਇਹ ਆਂਦੀ ਆ ਵੀ ਨਹੀਂ, ਮੈਂ ਜੱਸੂ ਨਹੀਂ ਮੰਨਣਾ।
ਬਣਾਉਂਦੇ।
ਨਾ ਲੱਗਣ ਦੀ ਗੱਲ ਇਹ ਕੱਲ ਕੀਤਾ ਹੈ।
ਰਾਤੀ ਇਹ ਕੱਲ ਦੀ ਆਖਣ ਲਈ ਵੀ ਮੇਰੇ ਜੱਸੂ ਨੇ ਮੈਨੂੰ ਘਰ ਬਣਾ ਕੇ ਦਿੱਤਾ, ਹੁਣ ਪੁੱਛੋ ਇਹਨਾਂ ਨੂੰ।
ਮੈਂ ਕੁਲਵੰਤ ਸਿੰਘ ਜੀ, ਪਿੰਡ ਮੂੰਹ ਦੇ ਰਹਿਣ ਵਾਲਾ ਵਾਂ।
ਜਿਹੜੀ ਉਹ ਅਹ, ਲੜਕੀ ਦੇ ਉੱਤੇ ਇਲਜ਼ਾਮ ਲੱਗ ਰਿਹਾ ਬੇਅਦਬੀ ਦਾ, ਉਹ ਕੀ ਲੱਗਦੀ ਤੁਹਾਡੀ?
ਉਹ ਮੇਰੀ ਨੂੰਹ ਲੱਗਦੀ ਆ ਜੀ।
ਹਾਂ, ਤੇ ਕੀ ਹੋਇਆ ਸੀ ਮਸਲਾ?
ਮਸਲਾ ਜੀ, ਮੈਂ ਆਪਣੇ ਕਮਰੇ 'ਚ ਗੁਰੂ ਨਾਨਕ ਦੀ ਫੋਟੋ ਲਾਈ ਸੀ ਤੇ ਉਹ ਉਹਨੇ ਪਾੜਿਆ। ਮੈਂ ਇਹਨੂੰ ਆਖਿਆ ਵੀ ਤੂੰ ਕਿਉਂ ਪਾੜਿਆ ਵਾ? ਇਹਨੇ ਬਾਅਦ ਚ ਉਹਦਾ ਘਰ ਸੰਸਕਾਰ ਕਰਤਾ ਵਾ ਤੇ ਹੁਣ ਇਹਦੇ ਥਾਣੇ ਫੜ ਕੇ ਲੈਂਦਾ ਇਹਨੂੰ ਤੇ ਇਹਦੇ ਵਿੱਚ ਚਲੋ ਜੋ ਵੀ ਇਨਸਾਫ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ। ਬੱਚੇ ਨਿੱਕੇ ਨਿੱਕੇ ਆ, ਚਲੋ ਮਾਫੀ ਮੰਗੀ ਹੈ ਤੇ ਗਲਤੀ ਹੋਣੀ ਮੰਨ ਗਈ ਆ।
ਪਿੰਡ ਵਾਲੇ ਤੇ ਕਹਿੰਦੇ
ਯਿਸੂ ਮਸੀਹ ਨੂੰ ਮੰਨਦੀ ਸੀ।
ਹੂੰ।
ਤੇ ਮੈਂ ਹਾਂਜੀ, ਬੇਅਦਬੀ ਕਰਤੀ।
ਹਿਸਾਬ ਬੇਅਦਬੀ ਕਰ ਦਿੱਤੀ ਉਹਨੇ।
ਚਲੋ ਹੁਣ ਜੋ- ਜੋ ਵੀ ਗਲਤੀ ਹੈ ਮੰਨ ਗਈ ਹੈ ਤੇ ਇਹਨੂੰ ਇਨਸਾਫ ਹੋਣਾ ਚਾਹੀਦਾ। ਬੱਚੇ ਨਿੱਕੇ ਨਿੱਕੇ ਆ ਤੇ ਆਪਣੇ ਘਰ ਹੀ ਰਵੇ।
ਘਰ ਸੇਵਾ ਲੈ
ਆਵਾਂ ਜੀ। ਹਾਂਜੀ, ਦਰਬਾਰ ਸਾਹਿਬ ਚਾਰ ਸਾਲ ਆਪਾਂ <clears throat> ਚਾਰ ਮਹੀਨੇ ਆਪਾਂ ਤਰਪਾਲ ਥੱਲੇ ਕੱਢੇ, ਪਿਛਲੇ ਸਿਆਲ ਦੀ ਗੱਲ ਹੈ ਜੀ ਇਹ।
ਹਾਂਜੀ।
ਚਾਰ ਮਹੀਨੇ ਕੱਢੇ ਆ। ਉਹ ਮੈਨੂੰ ਬੇਗੋਵਾਲ ਭਲਾਸ ਦੀ ਕੋਈ ਜਨਾਨੀ ਮਿਲ ਗਈ ਉੱਥੇ ਬੀਬੀ ਦਰਬਾਰ ਸਾਹਿਬ, ਉਹਨਾਂ ਮੈਂ ਗੱਲ ਕੀਤੀ। ਉਹ ਮਹੀਨੇ ਬਾਅਦ ਆਣ ਕੇ ਮੇਰਾ ਘਰ ਬਾਰ ਬਣਾ ਗਈ, ਦੋਵਾਂ ਮਕਾਨਾਂ ਛੱਤਾਂ ਪਾ ਗਈ ਆ ਉਹ। ਉਹਨਾਂ ਬਣਾ ਕੇ ਦਿੱਤਾ ਵਾ, ਇਹ ਗੁਰਦੁਆਰੇ ਸਾਹਿਬ ਨੇ ਬਣਾ ਕੇ ਦਿੱਤਾ, ਮਹਾਰਾਜ ਨੇ ਬਣਾ ਕੇ ਦਿੱਤਾ ਵਾ, ਬਾਬੇ ਨਾਨਕ ਨੇ ਕਿਰਪਾ ਕੀਤੀ ਆ ਮੇਰੇ ਤੇ, ਇਹ ਕੰਮ ਹੋਇਆ ਵਾ। ਚਾਰ ਮਹੀਨੇ ਆਪਾਂ ਸਾਰਾ ਸਾਲ ਚਾਰ ਮਹੀਨੇ ਕੱਢੇ, ਬਾਹਰ ਕੱਢੇ, ਆਪਾਂ ਤਰਪਾਲ ਪਾਈ ਸੀ।
ਪਰੇ ਜਾ।
ਬੱਚੇ ਨਿੱਕੇ ਨਿੱਕੇ ਆ, ਬੱਚੇ ਮਰ ਜਾਣਗੇ।
ਹਾਂਜੀ। ਹੋ ਗਏ।
ਕੋਈ ਗੱਲ ਨਹੀਂ,
ਦੱਸੋ ਦੱਸੋ।
ਕੋਈ ਗੱਲ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ, ਟੈਨਸ਼ਨ ਨਹੀਂ।
ਤੇ ਜਿਹੜੀਆਂ ਫੋਟੋਆਂ ਸਾੜੀਆਂ ਸੀ, ਘਰੇ ਸਾੜੀਆਂ ਕਿ ਬਾਹਰ ਸਾੜੀਆਂ ਸੀ? ਤੁਸੀਂ ਦੱਸੋ ਵੀ ਤੁਹਾਨੂੰ ਪਤਾ ਕਹਿ ਦਿੱਤਾ ਮਾਫੀ ਮੰਗਾ।
ਤਰੀਕਾ ਦਾ ਮਾਈ ਮੰਗਦਾ ਮੈਂ ਤਰੀਕਾ ਉਹ ਦੇਖ ਲੋ ਤੁਹਾਡੇ ਵਾਸਤੇ
ਇਹ ਨਾਲ ਲਓ। ਨਾਲ ਮੰਗਵਾ ਆ, ਦੋਵੇਂ ਜਾਣੇ ਆਓ।
ਪ੍ਰਧਾਨ ਜੀ ਗੱਲ
ਆ ਇਧਰ ਨਾਲ।
ਨੌ ਸੌ ਦੋਵੇਂ ਖਲੋ, ਹੱਥ ਜੋੜ ਕੇ, ਹੱਥ ਜੋੜੋ ਜਿੱਦਾਂ ਬਾਪੂ ਨੇ ਹੱਥ ਜੋੜੇ।
ਆ ਜੋੜ ਹੱਥ।
ਉਹ ਚਾਰਾ ਉਹ ਤੁਹਾਡੇ ਖਾਤਰ।
ਆ ਬਜ਼ੁਰਗ ਵੇਖੋ, ਉਹਦੇ ਤਰਸ ਕਰ ਬੱਚਿਆਂ ਦਾ, ਉਹਦਾ ਜੋੜ।
ਜੋੜ ਹੱਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ, ਉਹਦੇ ਵੀ ਹੱਥ ਜੋੜਾਓ ਪਹਿਲਾਂ।
ਤੁਸੀਂ ਹੱਥ ਜੋੜੋ ਤਾਂ ਹੱਥ ਜੋੜ।
ਹੱਥ ਜੋੜ ਮੈਂ ਭੈਣ ਭਰਾ ਮੈਨੂੰ ਮਾਫ ਕਰ ਦਿਓ ਬਸ, ਠੀਕ ਹੈ।
ਕਿਹੜੀ ਗੱਲ ਦੀ ਮਾਫੀ ਮੰਗਣ ਦੇ ਹੋ?
ਜੋ ਮੇਰੇ ਕੋਲ ਗਲਤੀ ਹੋ ਗਈ, ਮਾਫ ਕਰ ਦਿਓ ਬਾਬਾ ਜੀ। ਦੱਸੋ ਤੇ ਮੀਡੀਆ ਸਾਹਮਣੇ ਤੈਨੂੰ ਕਿੱਦਾਂ ਮੈਂ ਅੱਜ ਤੱਕ ਗੋਲੀ ਵੱਜਣ ਲੱਗੀ ਤੈਨੂੰ?
ਹੱਥ ਜੋੜ
ਹੱਥ ਜੋੜ ਕੇ ਮਾਫੀ ਮੰਗਾ ਤੂੰ।
ਕਿਉਂ ਗੱਲ ਵਧਾਉਂਦੇ ਜੇ? ਕਿਉਂ ਗੱਲ ਵਧਾਉਂਦੇ?
ਮਾਫੀ ਮੰਗ ਲੈ, ਇੱਥੇ ਮਾਫੀ ਮੰਗ, ਇੱਥੇ ਹੱਥ ਜੋੜ ਕੇ ਮਾਫੀ ਮੰਗਾ।
ਨਹੀਂ ਕਹਾ ਮੇਰੇ ਕੋਲ ਗਲਤੀ ਹੋ ਗਈ, ਕਾਹ ਤੋਂ ਗਲਤੀ ਨੂੰ ਮਾਫੀ ਦੇ।
ਮਾਫ ਕਰ ਦਿਓ, ਤੋਂ ਗਲਤੀ ਨਹੀਂ ਹੁੰਦੀ। ਚਲੋ ਠੀਕ ਹੈ, ਲੈ ਗਏ ਤੇ ਫਿਰ ਕਹਿ।
ਹਾਂ।
ਆਵੇ ਆ ਸ਼ਕਤੀ ਮਾਤਾ ਮਾਤਾ ਸਾਹਿਬ ਦੇਵਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਚੱਕਰਵਰਤੀ ਸਮਰਾਟ ਦੇ ਪਾਵਨ ਪਵਿੱਤਰ ਚਰਨ ਕਮਲਾਂ ਕੋ ਭਾਵੇ, ਨਿਹਾਲੋ ਜਾਵੇ ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਝਗੜਾ ਕਰੋ, ਪ੍ਰੇਮ ਹੀ ਸਿਖਾਇਆ ਜਾਂਦਾ ਸਾਡੇ ਵਿੱਚ ਪ੍ਰਭੂ ਦੇ ਵਿੱਚ। ਕਹਿੰਦਾ ਪ੍ਰਭੂ ਕਹਿੰਦਾ ਜਿਹੜਾ ਨੀਵਾਂ ਹੋ ਕੇ ਚੱਲਦਾ ਉਹਨੂੰ ਮੈਂ ਉੱਚਾ ਕਰਦਾ। ਤੇ ਮੈਂ ਚਲੋ ਮਾ- ਗਲਤੀ ਮੰਨਦੀ, ਜੇ ਦਿਲ ਦੁਖਿਆ ਹੋਵੇ ਤੇ ਚਲੋ ਮਾਫ ਕਰ।
ਤੇ ਕੀ ਗੱਲ ਕੀਤੀ ਤੂੰ? ਗੱਲ ਕੀ ਕੀਤੀ ਆ?
ਹਾਂਜੀ।
ਬੋਰਡ ਪਾੜਤੇ ਬਾਬੇ ਨਾਨਕ ਦੇ, ਰੂੜੀਆਂ ਤੇ ਤਾੜਤੇ ਸਾੜ।
ਤੇ ਮੇਰੀ ਗੱਲ ਸੁਣੋ, ਮਤਲਬ ਉਹਦੇ ਵਿੱਚ ਕੀ ਹਾਂਜੀ।
ਕੀ ਕੀਤਾ ਤੁਸੀਂ? ਕੀ
ਕੀਤਾ ਕੀ ਤੂੰ? ਕੀਤਾ ਕੀ ਤੁਸੀਂ?
ਸਾੜਿਆ ਵਾ ਫੋਟੋ ਬਸ।
ਕਿੱਦਾਂ ਕਿੱਦਾਂ ਘਰ ਕਿ ਕਿੱਦਾਂ?
ਨਹੀਂ, ਕਿਹਨਾਂ ਦੀ? ਤੁਹਾਡੇ ਘਰ ਦੇ ਕਿਸੇ ਦੇ ਘਰ ਦੀ?
ਘਰ ਸਾੜੀ ਆ ਕਿ ਬਾਹਰ ਸਾੜੇ ਆ?
ਘਰੇ ਸਾੜੀ ਜੀ, ਹਾਂਜੀ। ਅਸੀਂ ਬਾਹਰ।
ਨਹੀਂ ਨਹੀਂ, ਕਿਹਨਾਂ ਦੇ ਘਰ ਦੀਆਂ, ਕਿਹਨਾਂ ਦੇ ਘਰੋਂ ਲਾ ਕੇ ਲੈਂਦੀਆਂ ਸੀ ਉਹ?
ਆਪਣੇ ਘਰੋਂ ਹੀ।
ਹੈਂ?
ਆਪਣੇ ਘਰੋਂ ਹੀ।
ਤੁਸੀਂ ਕਿੰਨੇ ਚਿਰ ਤੋਂ ਮੰਨਦੇ ਆਉਂਦੇ ਬਾਬੇ ਯਿਸੂ ਮਸੀਹ ਨੂੰ?
ਅਸੀਂ ਛੇ ਸਾਲ ਹੋ ਗਏ ਚੱਲਦੇ ਆ ਮੈਨੂੰ।
ਚਲਦੇ ਨੂੰ?
ਹਾਂਜੀ।
ਤੇਰੇ ਫੋਟੋ ਕਿਹਨੇ ਲਾਈਆਂ ਸੀ? ਘਰ ਵਾਲਿਆਂ ਲਾਈਆਂ?
ਫੋਟੋਆਂ ਇਹਨਾਂ ਲਾਈਆਂ।
ਕਿਹਨਾਂ ਨੇ? ਸਹੁਰੇ ਨੇ।
ਹਾਂਜੀ।
ਇਹ ਮੰਨਦੇ ਆ?
ਨਹੀਂ ਨਹੀਂ, ਇਹ ਨੀ ਜਾਂਦੇ।
ਤੁਸੀਂ ਕਿੱਥੇ ਜਾਂਦੇ ਜੇ?
ਹਾਂਜੀ, ਮੈਂ ਦਰਬਾਰ ਸਾਹਿਬ ਨੂੰ।
ਬਾਬਾ ਜੀ, ਇੱਧਰ ਆਓ ਮਾੜਾ ਜਿਹਾ, ਇੱਧਰ।
ਮੇਰੇ ਕੋਲ ਇੱਥੇ।
ਤੁਸੀਂ ਕਿੱਥੇ ਜਾਂਦੇ ਜੇ?
ਦਰਬਾਰ ਸਾਹਿਬ ਹੀ ਮੰਨਦਾ ਮੈਂ ਤੇ, ਦਰਬਾਰ ਸਾਹਿਬ ਨੂੰ, ਗ੍ਰੰਥਾਂ ਨੂੰ ਮੰਨਦਾ ਮੈਂ ਤੇ।
ਹੁਣ ਵੀ ਮੰਨੇਗਾ?
ਹੁਣ ਹੀ ਮੰਨਦਾ, ਗ੍ਰੰਥਾਂ ਨੂੰ ਮੰਨਦਾ। ਵੇਖੋ ਮੈਂ ਦਸਤਾਰ ਕਿੱਦਾਂ ਦੀ ਆ।
ਸਹੁਰਾ ਵੱਡਾ ਕਿ ਤੂੰ ਵੱਡੀ ਆ?
ਕਿਸੇ ਨੂੰ ਮਤਲਬ ਵੀ ਕਹਿ ਨਹੀਂ ਸਕਦੇ।
ਮੈਂ ਜਿਹੜੀ ਗੱਲ ਕਹਿੰਦੇ ਕਿ ਤੂੰ ਵੱਡੀ ਆ?
ਹੁਣ ਤਾਂ ਜਵਾਬ ਦੇ।
ਨਹੀਂ ਨਹੀਂ, ਵੱਡੇ ਦਿਓ ਚਲੋ ਬਾਪ ਪ੍ਰਭੂ ਯਿਸੂ ਮਸੀਹ ਨੇ ਵੀ ਸਾਨੂੰ ਕਿਹਾ ਕਿ ਆਦਰ ਕਰੋ ਮਾਤਾ ਪਿਤਾ ਦਾ।
ਆਦਰ।
ਹਾਂਜੀ।
ਨਹੀਂ ਫਸਲ ਕਿਹਦਾ ਆਦਰ ਮਾਨ ਕਰੋ?
ਮਾਂ ਪਿਓ ਦਾ ਆਦਰ ਕਰੋ।
ਜਿਹੜੀਆਂ ਫੋਟੋਆਂ ਕਿਹਦੀਆਂ ਵਾ?
ਨਹੀਂ ਨਹੀਂ, ਉਹ ਵੀ ਚਲੋ ਗੁਰੂ ਨਾਨਕ ਦੇਵ ਜੀ ਨੇ।
ਫੜੋ ਅੰਦਰ। ਕਾਰਵਾਈ ਕਰੋ, ਚਲੋ।
ਕਾਰਵਾਈ ਕਰੋ, ਪਰਚਾ ਕਰੋ।
ਸਿੱਧੀ ਗੱਲ ਕਿ ਮਾਫੀ ਮੰਗੋ।
ਮਾਰ ਮਾਰ ਚਪੇੜਾਂ ਤੇਰੀਆਂ ਤੂੰ ਕਰ ਦੂੰਗਾ ਦੱਸਾਂ।
ਮਾਫੀ ਤਾਂ ਮੰਗ ਲਈ ਆ।
ਯਿਸੂ ਮਸੀਹ ਦਾ ਅਗਲੇ ਨੇ ਮਾਫੀ ਮੰਗੋ।
ਕੋਈ ਮਾਫੀ ਨਹੀਂ, ਕੋਈ ਮਾਫੀ ਨਹੀਂ ਇਹਨੂੰ।
ਮੈਂ ਤੇ ਮਾਫ਼ੀ
ਪਰਚਾ ਦਰਜ ਕਰ।
ਮੈਂ ਤੇ ਕਹਿ ਤਾ ਮਾਫ ਕਰ।
ਪਰਚਾ ਪਰਚਾ ਦਰਜ
ਮਾਫੀ ਮੰਗ।
ਮਾਫੀ ਤਾਂ ਮਾਫੀ ਮੰਗ ਕਰ।
ਇਹ ਸਾਰੇ ਏਦਾਂ ਹੀ ਕਰਦੇ ਆ। ਓਏ ਸਾਰੇ ਤੁਸੀਂ ਏਦਾਂ ਕਰਦੇ, ਕੋਈ ਛਿੱਤਰ ਖਾ ਬੈਣ ਤੂੰ।
ਮਾਫ ਕਰ ਦੋ।
ਮਾਫ ਕਰਦੇ ਤੂੰ।
ਮਾਫੀ ਦਿਓ।
ਮੇਰੇ ਕੋਲ ਕੋਈ ਮਾਫੀ ਨਹੀਂ ਆ।
ਜਾਣ
ਤੇਰੇ ਤੇ ਪਰਚਾ ਦਰਜ ਕਰਾਉਣਾ ਨਾਲ ਹੀ। ਤੂੰ ਕਰਾਈਆਂ ਫਿਰ, ਤੂੰ ਕਰਵਾਈਆਂ ਤੂੰ ਫਿਰ। ਆਹੋ।
ਕਰੀ ਦੱਸੋ ਸਾਨੂੰ।
ਮਾਫੀ ਮੰਗਦੇ ਤੂੰ, ਮਾਫੀ ਨਹੀਂ ਮੰਗਦੀ।
ਮੈਂ ਤੇ ਮਾਫ ਕਹਿ ਤਾ ਕਹਿ ਤਾ।
ਤੂੰ ਮੇਰੇ ਕੋਲ ਗਲਤੀ ਹੋ ਗਈ, ਮਾਫ਼ੀ
ਕੋਈ ਮਾਫ ਨਹੀਂ ਆ। ਪਰਚਾ ਦਰਜ ਕਰੋ ਇੱਥੇ, ਪਰਚਾ ਦਰਜ ਕਰੋ ਇੱਥੇ।
ਇੱਥੇ ਕਾਰਵਾਈ ਕਰੋ।
ਆਹ ਅਸੀਂ ਇਹ ਬਰਦਾਸ਼ਤ ਨਹੀਂ ਕਰਨੀਆਂ ਇਹ ਚੀਜ਼ਾਂ ਹੁਣ।
ਬਾਅਦ ਜੇ ਆਪਾਂ
ਇਹ ਤੁਸੀਂ ਸਾਰਾ ਇਹ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਨੇ ਇਹ ਛੱਤਾਂ।
ਨਿਹੰਗ ਸਿੰਘ ਜਿਹੜੇ ਜਾਣ ਬੁੱਝ ਕੇ ਨਿਹੰਗ ਲੋਕਾਂ ਬਾਅਦ ਦੁਨੀਆ ਕਹਿੰਦੀ ਨਿਹੰਗ ਸਿੰਘ ਜਾਣ ਬੁੱਝ ਕੇ ਕ੍ਰਿਸਚਨ ਭਾਈਚਾਰੇ ਨਾਲ ਧੱਕਾ ਕਰਦੇ ਆ। ਜੋ ਵੇਖੋ, ਨਿਹੰਗ ਸਿੰਘ ਕਦੀ ਕਿਸੇ ਧਰਮ ਦੀ ਕੋਈ ਮਾੜਾ ਨਹੀਂ ਬੋਲਦਾ, ਕਿਸੇ ਦੀ ਬੇਅਦਬੀ ਨਹੀਂ ਕਰਦਾ। ਸਾਡੀ ਇਹ ਅਪੀਲ ਵਾ ਕਿ ਇਹਨੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀਆਂ ਸਰੂਪ ਸਾੜੇ ਆ, ਪਾੜੇ ਆ, ਤਾਂ ਇੱਥੇ ਬਣਦੀ ਕਾਰਵਾਈ ਕੀਤੀ ਜਾਏ। ਜੇਕਰ ਕਾਨੂੰਨ ਆਪਣੀ ਬਣਦੀ ਕਾਰਵਾਈ ਨਹੀਂ ਇੱਥੇ ਕਰਦਾ, ਫਿਰ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਤੇ ਕਾਰਵਾਈ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦੇਣਾ ਚਾਹੁੰਦੇ ਆ, ਜਿਹੜਾ ਪਿੰਡ ਵਾਸੀਆਂ ਨੇ ਫੈਸਲਾ ਲਿਆ ਵਾ ਇਹ ਗਲਤ ਲਿਆ ਪਿੰਡ ਨੇ ਵੋਟ ਨੂੰ, ਪਰ ਅਸੀਂ ਇਹ ਚੀਜ਼ ਨਹੀਂ ਬਰਦਾਸ਼ਤ ਕਰਾਂਗੇ। ਜਿਹੜਾ ਤੇ ਈਸਾਈ ਧਰਮ ਦੇ ਲੋਕ ਅੱਜ ਲਾਲਚ ਦੇ ਕੇ ਸਿੱਖਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਉਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਦੂਜਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਫੋਟੋਆਂ ਨੂੰ ਇਹ ਸ਼ੈਤਾਨ ਦੀਆਂ ਫੋਟੋਆਂ ਕਹਿੰਦੇ ਨੇ, ਇਹ ਕੜੇ ਨੂੰ ਸ਼ੈਤਾਨ ਦਾ ਕੜਾ ਕਹਿੰਦੇ, ਜਿਹੜੀ ਮਹਾਰਾਜ ਦੀ ਪਵਿੱਤਰ ਗੁਰਬਾਣੀ ਧੁਰੋਂ ਆਈ ਆ ਇਹਨੂੰ ਸ਼ੈਤਾਨ ਦੀ ਬਾਣੀ ਕਹਿੰਦੇ, ਇਹ ਵੀ ਬਰਦਾਸ਼ਤ ਕਰਨ ਤੋਂ ਬਾਣੀ ਬਾਹਰੀ ਆ। ਅਸੀਂ ਸਰਕਾਰ ਨੂੰ ਇਹ ਦੱਸ ਦਿੰਦੇ ਆ ਕਿ ਜਿਹੜੀਆਂ ਸਰਕਾਰਾਂ ਅੱਜ ਇਹਨੂੰ ਇਹਨਾਂ ਨੂੰ ਭੂਏ ਚੜਾ ਰਹੀਆਂ ਨੇ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ, ਕਿਉਂਕਿ ਗ੍ਰਾਂਟਾਂ ਤੇ ਉਹਨਾਂ ਦੇ ਜਾ ਜਾ ਕੇ, ਕਿਉਂਕਿ ਜਿਹੜੇ ਈਸਾਈ ਪਾਦਰੀ ਪਹਿਲਾਂ ਉਹ ਆਪਣੇ ਧਰਮ ਦੇ ਵਿੱਚ ਪੱਕੇ ਸਨ, ਪਰ ਇਹ ਅੱਜ ਸਿੱਖਾਂ ਦੇ ਘਰ ਜਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਅੱਜ ਲਾਲਚ ਦੇ ਕੇ ਤੁਹਾਡੇ ਬੱਚਿਆਂ ਨੂੰ ਆਹ ਕਰ ਦਿਆਂਗੇ, ਆਹ ਕਰ ਦਾਂਗੇ, ਤੁਹਾਡੀ ਦੁਆ ਕਰਾਂਗੇ, ਇਹ ਸਾਰਾ ਝੂਠ ਹੈ। ਇਹ ਝੂਠ ਦਾ ਤੇ ਕੂੜ ਦਾ ਪ੍ਰਚਾਰ ਅਸੀਂ ਕਦੀ ਵੀ ਸਹਿਣ ਨਹੀਂ ਕਰਾਂਗੇ, ਬਰਦਾਸ਼ਤ ਨਹੀਂ ਕਰਾਂਗੇ, ਨਾ ਇਹਨਾਂ ਨੂੰ ਅਸੀਂ ਪਿੰਡਾਂ ਵਿੱਚ ਵੜਨ ਦੇਵਾਂਗੇ। ਜਿਨ੍ਹਾਂ ਨੇ ਅੱਜ ਮਹਾਰਾਜ ਦੀ ਬੇਅਦਬੀ ਕੀਤੀ ਹੈ ਫੋਟੋਆਂ ਦੀ, ਪਤਾ ਲੱਗਾ ਕਿ ਇਹਨੇ ਔਰਤ ਨੇ ਆਪਣੇ ਘਰ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਦੀਆਂ, ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ ਸਾੜੀਆਂ ਗੁਰੂ ਰਾਮਦਾਸ ਦੇ ਘਰ ਦੀਆਂ। ਉਹ ਬਰਦਾਸ਼ਤ ਕਰਨ ਤੋਂ ਬਾਹਰ ਆ। ਤੇ ਪ੍ਰਸ਼ਾਸਨ ਜਿਹੜਾ ਵਾ, ਇਹ ਕਦੀ ਵੀ ਅਸੀਂ ਆਹ ਨਿਹੰਗ ਸਿੰਘ ਜਥੇਬੰਦੀਆਂ ਆ ਗਈਆਂ ਇੱਥੇ, ਅਸੀਂ ਵੀ ਆ ਗਏ ਆ, ਤੇ ਅਸੀਂ ਕਦੀ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਬਣਦੀ ਇਸ ਜਨਾਨੀ ਦੇ ਉੱਤੇ ਕਾਰਵਾਈ ਕਰਾ ਕੇ ਫਿਰ ਇੱਥੋਂ ਜਾਵਾਂਗੇ, ਨਹੀਂ ਤੇ ਜਾਵਾਂਗੇ ਨਹੀਂ। ਤੇ ਨਾਲ ਹੀ ਦੱਸ ਦੇਣਾ ਚਾਹੁੰਦੇ ਆ, ਇਹ ਜਿਹੜੇ ਇਹਨਾਂ ਦੇ ਵੱਡੇ ਪੌਪ ਵਾ, ਕਿ ਜੇ ਤੁਸੀਂ ਇਹ ਮਾਹੌਲ ਨੂੰ ਖਰਾਬ ਪੰਜਾਬ ਦਾ ਕਰਨਾ ਚਾਹੁੰਦੇ ਤੇ ਸਿੱਧੇ ਹੋ ਕੇ ਸਾਡੇ ਨਾਲ ਆ ਜਾਓ। ਅਸੀਂ ਉਦਾਂ ਨਹੀਂ ਜੇ ਬੈਠੇ, ਚੂੜੀਆਂ ਪਾ ਕੇ ਨਹੀਂ ਬੈਠੇ, ਕਿਉਂਕਿ ਨਵੇਂ ਨਵੇਂ ਦਿਨ ਕੋਈ ਨਾ ਕੋਈ ਤੁਸੀਂ ਇਹ ਘਟਨਾਵਾਂ ਜਿਹੜੀਆਂ ਕਦੀ ਰਾਮਦੁਆਲੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਫਿਰ ਤੁਸੀਂ ਮਹਾਰਾਜ ਦੇ ਗੁਟਕੇ ਸਾਹਿਬ ਕਈਆਂ ਥਾਵਾਂ ਤੇ ਸਟਾਏ, ਉਹਨਾਂ ਨੂੰ ਮਹਾਰਾਜ ਸੰਸਕਾਰ ਕਰਵਾਇਆ ਲੋਕਾਂ ਦੇ ਕੋਲੋਂ ਕਹਿ ਕੇ, ਲੋਕਾਂ ਦੇ ਕੜੇ ਲਵਾਏ ਗਏ। ਕੜਾਹ ਪ੍ਰਸ਼ਾਦ ਤੁਸੀਂ ਨਹੀਂ ਗੁਰੂ ਘਰੋਂ ਲੈਂਦੇ ਤੇ ਲੰਗਰ ਤੁਸੀਂ ਛਕ ਲੈਂਦੇ ਜੇ, ਜਾਂ ਤੇ ਲੰਗਰ ਬਣਾ ਛਕੋ। ਤੇ ਮੈਂ ਨਾਲ ਹੀ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਪਿੰਡਾਂ ਦੇ ਬੈਠੇ ਨੇ, ਇਹਨਾਂ ਨੂੰ ਨਾ ਤੇ ਗਮੀ ਤੇ ਨਾ ਖੁਸ਼ੀ ਦੇ ਗੁਰੂ ਘਰੋਂ ਭਾਂਡੇ ਨਾ ਦਿਓ ਤੇ ਨਾ ਇਹਨਾਂ ਦਾ ਸੰਸਕਾਰ ਮੜੀਆਂ ਦੇ ਵਿੱਚ ਕਰ ਦਿੱਤਾ ਜਾਵੇ।
ਇਹਨਾਂ ਦਾ ਬਾਈਕਾਟ ਕਰੋ।
ਕਿਉਂ ਕਿ ਇਹਨਾਂ ਨੂੰ ਕਹੋਗੇ ਆਪ ਦਫਨਾਓ ਆਪਣੇ ਸਰੀਰਾਂ ਨੂੰ, ਜੋ ਇਹਨਾਂ ਦੀ ਮਰਜ਼ਾਦਾ ਬਣ ਕੇ ਆਈ ਹੈ। ਅਸੀਂ ਇਹ ਚੀਜ਼ਾਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਤੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਵੋਟ ਤੇ ਨੋਟ ਨੂੰ ਮੁੱਖ ਨਾ ਰੱਖੋ, ਜਿਹੜੀ ਬਣਦੀ ਕਾਰਵਾਈ ਹੈ ਤੁਹਾਡੇ ਬਿਆਨਾਂ ਦੇ ਉੱਤੇ, ਇਹਦੇ ਬੀਬੀ ਦੇ ਉੱਤੇ ਕਰਵਾ ਕੇ ਫਿਰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਨਾਨਕ ਲੇਵਾ ਸਮੂਹ ਸਾਧ ਸੰਗਤ, ਦੇਸਾਂ ਪ੍ਰਦੇਸਾਂ ਵਿੱਚ ਵਸਦਾ ਖਾਲਸਾ, ਇਹ ਚੈਲੰਜ ਦੀ ਧਰਤੀ ਉੱਤੇ ਜਿਹੜਾ ਚੈਲੰਜ ਹੋ ਰਿਹਾ ਵਾ, ਦਿਨੋਂ ਦੇ ਦਿਨ ਘਟਨਾ ਹੋ ਰਹੀਆਂ, ਇਸ ਨੂੰ ਨੱਥ ਪਾਉਣ ਵਾਸਤੇ ਕਲਗੀਧਰ ਸਾਹਿਬ ਦੀਆਂ ਫੌਜਾਂ ਮਰਿਆਦਾ ਅਨੁਸਾਰ ਸਜਾਈਆਂ ਹੋਈਆਂ ਜਿਹੜੀਆਂ, ਉਹ ਕਾਰਵਾਈ ਤੇ ਉਤਰ ਆਈਆਂ ਵਾ। ਇਸ ਕਰਕੇ ਜਿਸ ਭਾਵਨਾ ਨਾਲ ਇਹ ਗਲਤ ਕੰਮ ਹੋ ਰਹੇ ਆ, ਇਹਨਾਂ ਨੂੰ ਨੱਥ ਪਾਉਣ ਵਾਸਤੇ ਫੌਜਾਂ ਤਿਆਰ ਬਰ ਤਿਆਰ ਆ। ਜਿਹੜਾ ਵੀ ਇਸ ਘਟਨਾ ਵਿੱਚ ਆਵੇਗਾ, ਬੇਅਦਬੀ ਕਰੇਗਾ, ਉਸ ਨੂੰ ਨੱਥ ਪਾਈ ਜਾਵੇਗੀ, ਕਾਨੂੰਨੀ ਕਾਰਵਾਈ ਕਰਕੇ ਜੋ ਬਣਦੀ ਧਾਰਾ ਹੈ ਉਹਦੇ ਉੱਤੇ ਲਾਈ ਜਾਏਗੀ। ਕਿਉਂਕਿ ਇਸ ਤਰ੍ਹਾਂ ਜਿਹੜਾ ਆਪਾਂ ਬਖਸ਼ਦੇ ਰਹੇ ਤੇ ਫਿਰ ਇਹਦੇ ਨਾਲ ਘਟਨਾ ਹੋਰ ਗਾੜੀ ਹੋਣਗੀਆਂ। ਅਸੀਂ ਇਹ ਪੰਥ ਨੇ ਬਿਲਕੁਲ ਮਰਿਆਦਾ ਅਨੁਸਾਰ ਚੈਲੰਜ ਕਰ ਦਿੱਤਾ। ਦਸ਼ਮੇਸ਼ ਆਰਮੀ ਫੌਜ ਦੇ ਜਥੇਦਾਰ ਬਾਬਾ ਹਰਭਜਨ ਸਿੰਘ ਜੀ, ਉਹ ਸਾਡੇ ਸਤਿਕਾਰਯੋਗ ਜੀ, ਸਤਿਕਾਰ ਕਮੇਟੀ ਦੇ ਵੀਰ ਜੀ, ਜਿਹੜੇ ਕਿ ਸਾਡੇ ਬਹੁਤ ਚੜ੍ਹਦੀ ਕਲਾ ਸੂਝਵਾਨ ਸ਼ਕਤੀਆਂ ਨਾਲ ਇਹ ਪੰਥ ਦੀ ਜਿਹੜੀ ਸੇਵਾ ਨਿਵਾਜ ਜਿਹੜੀ ਨਿਵਾਜ ਰਹੇ ਨੇ। ਸਾਡੇ ਜਥੇਦਾਰ ਜੱਗਾ ਜਗਰੂਪ ਸਿੰਘ ਜੀ, ਉਧਰੋਂ ਭੱਟੀ ਸਾਹਿਬ ਆ ਰਹੇ, ਚੇਅਰਮੈਨ ਸਾਹਿਬ ਜੀ, ਹੋਰ ਵੀ ਫੌਜਾਂ ਇੱਥੇ ਉਤਰ ਚੁੱਕੀਆਂ ਨੇ। ਇਹ ਵੇਖੋ, ਬਿਲਕੁਲ ਹੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਆਪਣਾ ਪਹਿਰਾ ਸਾਡਾ ਉਦੋਂ ਉੱਠੇਗਾ ਜਦੋਂ ਕਾਨੂੰਨ ਸਾਡੀ ਨਾ ਮੰਨੇਗਾ, ਕਿਉਂਕਿ ਪੰਥ ਵੱਡਾ, ਸਰਕਾਰ ਨਹੀਂ। ਪਹਿਲ ਸਾਡੀ ਕਾਨੂੰਨ ਨੂੰ ਹੈ ਕਿ ਕਾਨੂੰਨ ਜਿਹੜੀ ਕਾਰਵਾਈ ਕਰੇ। ਜੇ ਕਾਨੂੰਨ ਨਹੀਂ ਕਾਰਵਾਈ ਕਰਦਾ ਤੇ ਫਿਰ ਉਹਦੇ ਵਾਸਤੇ ਜਿਹੜਾ ਥਾਣਾ ਬਣ ਚੁੱਕਾ ਹੈ, ਮਿਰਚਾਂ ਵਾਲੀਆਂ ਬੋਰੀਆਂ ਵਿੱਚ ਪਾ ਕੇ ਉਹਨੂੰ ਉੱਥੇ ਸੋਧਿਆ ਜਾਵੇਗਾ ਡੇਰੇ ਉੱਤੇ। ਇਹ ਬੇਨਤੀ ਪੰਥ ਵੱਲੋਂ ਹੈ। ਅਸੀਂ ਹੋਰ ਗੁਰਸਿੱਖਾਂ ਨੂੰ ਜਿਹੜੇ ਈਸਾਈ ਬਣਦੇ ਜਾਂਦੇ ਆ, ਵੇਖੋ ਧਰਮ ਨਹੀਂ ਕੋਈ ਵੀ ਮਾੜਾ, ਅਸੀਂ ਆਪਣੀ ਕਰਨੀ ਨਾ ਆਪੋ ਆਪਣੀ ਕਰਨੀ ਹੈ, ਸਖਤੀ ਦਾ ਫਲ ਮਿਲਣਾ ਵਾ। ਜਿਹੜੀ ਸਖਤੀ ਆ ਉਹ ਸਖਤੀ ਤੇ ਗੱਲ ਚੱਲਣੀ ਆ। ਜਿਹੜਾ ਮੁੱਢ ਆ ਮੁੱਢ ਆ, ਬਾਕੀ ਟਾਹਣੀਆਂ ਜਿੱਦਾਂ ਮਰਜ਼ੀ ਵਿਸਰੀਆਂ ਜਾਣ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਪਰ ਜੇ ਕੋਈ ਇਹ ਚੀਜ਼ ਨੂੰ ਗਲਤ ਕਾਨੂੰਨੀ ਕਾਰਵਾਈ ਕਰਦਾ ਵਾ, ਮਹਾਰਾਜ ਦੀ ਬੇਅਦਬੀ ਕਰਦਾ ਵਾ, ਪਹਿਲੀ ਦੀ ਗੱਲ ਵੀ ਤੁਸੀਂ ਘਰਾਂ ਵਿੱਚ ਫੋਟੋਆਂ ਰੱਖੀਆਂ ਵਾ, ਉਹਨਾਂ ਨੂੰ ਗੁਰੂ ਘਰ ਚੜਾਓ ਜਾ ਕੇ।
ਜਲਦੀ ਚਲ ਗਈ ਆਜੋ, ਜਲਦੀ ਚਲ ਗਈ ਆਜੋ,
ਆ ਜਿਹੜਾ ਇਦਾਂ ਆਪਾਂ ਨੁਕਸਾਨ ਕਰਦੇ ਆ, ਇਹ ਦੁਨੀਆ ਨੂੰ ਸਤਾਉਂਦੇ ਆ। ਜਿਹੜਾ ਦੁਨੀਆ ਅੱਜ ਵੇਖੋ ਕਿੱਡੀ ਤਗੜੀ ਕਹਿਰ ਦੀ ਗੱਲ ਆ, ਹੜਤਾਲ ਆ, ਚਾਰ ਸਵੇਰੇ ਬੰਦ ਆ, ਪਰ ਸਿੰਘ ਫਿਰ ਵੀ ਵੇਲੋ ਪਿੰਜਰਾਂ ਵਿੱਚ ਦੀ ਲੰਘਦੇ ਆਉਂਦੇ, ਇਹਨਾਂ ਨੂੰ ਕੋਈ ਡੱਕ ਨਹੀਂ। ਇਹਨਾਂ ਵਾਸਤੇ ਨਾ ਕਰੋਨਾ ਦੇ ਵੇਲੇ ਕੋਈ ਹੜਤਾਲ ਸੀ, ਨਾ ਹੁਣ ਕੋਈ ਹੜਤਾਲ ਆ, ਕਿਉਂਕਿ ਸਿੰਘ ਦਾ ਤਾਂ ਰਾਜ ਆ, ਰਾਜ ਦੇ ਖਾਲਸਾ ਕਰਨ ਦਿਆ ਵਾ। ਅਸੀਂ ਜਿੱਥੇ ਵੀ ਪਹੁੰਚਣਾ ਪਹੁੰਚ ਜਾਂਦੀਆਂ ਡਾਰਾਂ ਦੀਆਂ ਡਾਰਾਂ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਵੀ ਜਿਹੜਾ ਵੀ ਕੋਈ ਇਸ ਘਟਨਾ ਨੂੰ ਕਰੇਗਾ, ਉਹਨੂੰ ਸੋਧਣੇ ਵਾਸਤੇ ਫੌਜਾਂ ਬਿਲਕੁਲ ਤਿਆਰ ਤਿਆਰ ਬਰ ਤਿਆਰ ਆ। ਪਹਿਲੀ ਜਿਹੜੀ ਕਾਰਵਾਈ ਹੈ ਕਾਨੂੰਨ ਦੀ ਆ। ਜੇ ਕਾਨੂੰਨ ਸਾਡੀ ਨਹੀਂ ਕਹੇ ਆਲਣਾ ਵਿੱਚ ਆਉਂਦਾ, ਫਿਰ ਪੰਥ ਚੜ੍ਹਦੀ ਕਲਾ ਵਿੱਚ ਜੈਕਾਰੇ ਛੱਡ ਕੇ ਸੋਧਾ ਲਾਉਣ ਨੂੰ ਤਿਆਰ ਫੁੱਲ ਤਿਆਰ ਪਹੁੰਚ ਚੁੱਕਾ ਵਾ।
ਅਸੀਂ ਹੁਣ ਇਹਦੇ ਜਨਾਨੀ ਤੇ ਪਰਚਾ ਦਰਜ ਕਰਵਾ ਕੇ ਐਫ I R the copy ਲੈ ਕੇ ਫਿਰ ਇੱਥੋਂ ਜਾਵਾਂਗੇ, ਇੱਥੇ ਬੈਠੇ ਅਸੀਂ ਹੁਣ।
ਕੋਈ ਸਾਡਾ ਆਪਣਾ ਨਹੀਂ, ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਭੈਣ, ਨਾ ਕੋਈ ਭਰਾ, ਸਿਰਫ ਪੰਥ ਦੀ ਅਗਵਾਈ ਵਿੱਚ ਚੱਲ ਰਹੇ ਆ, ਪੰਥ ਦੀ ਹਾਜ਼ਰੀ ਵਿੱਚ ਰਵਾਂਗੇ।
ਹਾਂ,
ਸਾਰੀ ਸੰਗਤ ਇਸ ਇਹ ਪਾਲਣਾ ਕਰੇ ਵੀ ਅਸੀਂ ਇਹ ਗਲਤੀ ਨਾ ਕਰੀਏ। ਜੇ ਕਰਨਗੇ, ਆਪੋ ਆਪਣੇ ਧਰਮ ਨੂੰ ਸਾਂਭੋ, ਅਸੀਂ ਨਹੀਂ ਕਿਸੇ ਨੂੰ ਕਹਿੰਦੇ ਕੋਈ ਮਾੜਾ ਵਾ। ਪਰ ਜੇ ਕੋਈ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਉਹ ਆ, ਮੈਂ ਜੇ ਆ, ਫਿਰ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਖਾਲਸਾ ਗੱਜੇਗਾ ਵਿੱਚ ਵੱਜੇਗਾ, ਨੂੰ ਡਾਂਗਾ ਇਹੋ ਜਿਹੀਆਂ ਫੇਰਾਂਗੇ, ਯਾਦ ਕਰਨਗੇ ਵੀ ਖਾਲਸਾ ਕੀ ਆ, ਖਾਲਸਾ ਕਿਹੜੇ ਧਰਮ ਉੱਤੇ ਕਿਹੜੇ ਕਰਮ ਉੱਤੇ ਆਇਆ ਵਾ। ਉਹ ਡਿਊਟੀ ਜਿਹੜੀ ਆਪਾਂ ਤਿਆਰ ਫੁੱਲ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜੈਕਾਰੇ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ, ਆ ਸ਼ਕਤੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਜਾਵੇ। ਸਤਿ ਸ੍ਰੀ ਅਕਾਲ।
ਅ, ਹਾਂਜੀ ਖਾਲਸਾ ਜੀ, ਕੀ ਕਾਰਵਾਈ ਪਾਈ ਗਈ ਹੈ ਜੀ ਜਿਹੜੀ ਬੇਅਦਬੀ ਹੋਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਦਿਨ ਨਵੀਂ ਤੋਂ ਨਵੀਂ ਜਿਹੜੀ ਘਟਨਾਵਾਂ ਵਾਪਰ ਰਹੀਆਂ ਨੇ, ਇਹ ਬੜੀ ਦੁਖਦਾਈ ਘਟਨਾਵਾਂ ਨੇ। ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ, ਅਮਨ ਸ਼ਾਂਤੀ ਨੂੰ ਲਾਂਬੂ ਲਾਉਣ ਵਾਸਤੇ ਕ੍ਰਿਸਚਨ ਧਰਮ ਕ੍ਰਿਸਚਨ ਧਰਮ ਧਰਮ ਪ੍ਰਚਾਰ ਕ੍ਰਿਸਚਨ ਭਾਈਚਾਰੇ ਤੇ ਕੁਝ ਪਾਦਰੀਆਂ ਵੱਲੋਂ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀਆਂ ਫੋਟੋਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੁਰਬਾਣੀ ਦੀਆਂ ਪੋਥੀਆਂ ਨੂੰ ਜਗ੍ਹਾ ਜਗ੍ਹਾ ਤੇ ਕਈਆਂ ਥਾਵਾਂ ਤੇ ਸਟਾਇਆ ਜਾ ਰਿਹਾ, ਜਿਹੜੇ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅੱਜ ਸਾਨੂੰ ਪਤਾ ਲੱਗਾ ਕਿ ਪਿੰਡ ਮੁੱਧਲਾ ਦੇ ਵਿੱਚ ਇੱਕ ਰੀਨੂ ਨਾਂ ਤੇ ਔਰਤ, ਉਹਦੇ ਸਹੁਰੇ ਦਾ ਨਾਂ ਹੈਗਾ ਵਾ ਤਰਲੋਕ ਸਿੰਘ, ਇਹ ਮਜ਼੍ਹਬੀ ਸਿੱਖ ਪਰਿਵਾਰ ਹੈ। ਇਸ ਔਰਤ ਨੇ ਜਿਹੜੀ ਤਰੀਕ ਲੰਘ ਚੁੱਕੀ ਹੈ, ਰਾਤ ਦਾ ਸਮਾਂ ਸੀ, ਆਪਣੇ ਘਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀਆਂ ਲੱਗੀਆਂ ਹੋਈਆਂ ਫੋਟੋਆਂ ਨੂੰ ਪਹਿਲਾਂ ਪਾੜਿਆ, ਪਾੜ ਕੇ ਫਿਰ ਸੰਸਕਾਰ ਕਰ ਦਿੱਤਾ, ਜਿਹੜਾ ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ, ਕਿਉਂਕਿ ਇਹ ਲੋਕ ਕਹਿੰਦੇ ਨੇ ਇਹ ਸ਼ੈਤਾਨ ਦੀਆਂ ਫੋਟੋਆਂ ਨੇ, ਇਹ ਜਿਹੜੀ ਗੁਰਬਾਣੀ ਹੈ ਇਹ ਵੀ ਸ਼ੈਤਾਨ ਦੀ ਹੈ, ਕੜਾ ਸ਼ੈਤਾਨ ਦਾ ਹੈ। ਇਹ ਕੜਾਹ ਪ੍ਰਸ਼ਾਦ ਵੀ ਲੈ ਕੇ ਸੁੱਟ ਦਿੰਦੇ ਹਨ, ਕਿਉਂਕਿ ਪਹਿਲਾਂ ਜਿਹੜੇ ਪਾਦਰੀ ਸਨ ਉਹ ਇਹ ਕੰਮ ਨਹੀਂ ਸੀ ਕਰਦੇ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸਨ। ਜਿਹੜਾ ਹੁਣ ਨਵੇਂ ਪਰਪੰਚ ਰਚੇ ਗਏ ਨੇ, ਕੂੜ ਦਾ ਪ੍ਰਚਾਰ ਕਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਇਹਨਾਂ ਨੂੰ ਸ਼ਹਿ ਦੇ ਰਹੀ ਹੈ, ਕਿਉਂਕਿ ਜੇਕਰ ਪ੍ਰਸ਼ਾਸਨ ਵੀ ਤੁਰੰਤ ਇਹਨਾਂ ਦੇ ਬਣਦੀ ਕਾਰਵਾਈ ਕਰ ਦਵੇ ਤੇ ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਘਟਨਾਵਾਂ ਨਹੀਂ ਵਾਪਰ ਸਕਦੀਆਂ। ਪਰ ਆਏ ਦਿਨ ਕੋਈ ਨਾ ਕੋਈ ਇਹ ਜਿਹੜੀਆਂ ਘਟਨਾਵਾਂ ਕਰ ਰਹੇ ਨੇ, ਦੁਖਦਾਈ ਨੇ, ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਜਿਹੜਾ ਪੰਜਾਬ ਵਿੱਚ ਲਾਂਬੂ ਲਾ ਰਹੇ ਹਨ ਇਹ ਲੋਕ, ਇਹਨਾਂ ਨੂੰ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ। ਤੇ ਜਿਹੜੇ ਇਹਨਾਂ ਦੇ ਮੇਨ ਮੁਖੀ ਹਨ, ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੇ ਤੁਹਾਡੀ ਸ਼ਹਿ ਨਾਲ ਇਹ ਕੰਮ ਹੋ ਰਿਹਾ ਹੈ ਤੇ ਫਿਰ ਤਾਂ ਤੁਸੀਂ ਆਪੇ ਸੋਚ ਲਓ, ਤੇ ਜੇਕਰ ਤੁਹਾਡੀ ਸ਼ਹਿ ਦੇ ਨਾਲ ਨਹੀਂ ਕੰਮ ਹੋ ਰਿਹਾ ਤੇ ਇਹ ਜਿਹੜੇ ਥੱਲੇ ਤੁਹਾਡੇ ਪਿੰਡਾਂ 'ਚ ਪਾਦਰੀ ਬਣ ਕੇ ਬੈਠੇ ਹਨ, ਇਹਨਾਂ ਨੂੰ ਫਿਰ ਰੋਕਥਾਮ ਵਾਸਤੇ ਜਿਹੜੀ ਆ ਉਹ ਤਾੜਨਾ ਕਰ ਦਿਓ। ਜੇ ਨਾ ਕੀਤੀ ਤੁਸੀਂ ਤੇ ਸਾਨੂੰ ਕਰਨੀ ਆਉਂਦੀ ਹੈ, ਅਸੀਂ ਫਿਰ ਇਦਾਂ ਦੀ ਕਰਾਂਗੇ ਤੇ ਤੁਹਾਡੀਆਂ ਪੀੜ੍ਹੀਆਂ ਤੱਕ ਲੋਕ ਯਾਦ ਕਰਨਗੇ ਕਿ ਹਾਂ ਕੋਈ ਖਾਲਸਾ ਹੈ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਤੁਰੇ ਹਾਂ ਤੇ ਕੋਈ ਵਿਕਾਊ ਨਹੀਂ ਆ, ਕੋਈ ਝੁਕਣ ਵਾਲੇ ਨਹੀਂ ਆ। ਪ੍ਰਸ਼ਾਸਨ ਨੇ ਵੀ ਬੜਾ ਜ਼ੋਰ ਲਾਇਆ, ਪਰ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਕੋਈ ਸਿੰਘ ਕੋਈ ਐਸਾ ਕੋਈ ਕਾਰਨ ਕੋਈ ਗੁਰਮਤਿ ਅਨੁਸਾਰ ਕਾਰਵਾਈ ਕਰਦਾ ਹੈ, ਜਿਵੇਂ ਦਰਬਾਰ ਸਾਹਿਬ ਦੇ ਲਾਗੇ ਬੀੜੀ ਸਿਗਰਟ ਤੰਬਾਕੂ ਦੀਆਂ ਦੁਕਾਨਾਂ ਬੰਦ ਕਰਾਉਂਦਾ ਹੈ, ਉਦੋਂ ਤਾਂ ਤੁਸੀਂ ਉਸੇ ਵੇਲੇ ਹਰਕਤ ਵਿੱਚ ਆਣ ਕੇ ਪਰਚੇ ਦਰਜ ਕਰ ਦਿੰਦੇ ਸਿੰਘਾਂ ਦੇ ਉੱਤੇ, ਫਿਰ ਧਰਾਵਾਂ ਵੀ, ਪਰਚੇ ਵੀ ਤਿੰਨ ਤਿੰਨ, ਇੱਕ ਨਹੀਂ ਦੋ ਨਹੀਂ ਤਿੰਨ ਤਿੰਨ ਪਰਚੇ। ਉਦੋਂ ਬਿਆਨ ਪੁਲਿਸ ਫਿਰ ਕਿਹਨਾਂ ਦੀ ਲੈਂਦੀ ਹੈ? ਉਦੋਂ ਆਪਣੇ ਕੋਲੋਂ ਹੀ ਆਪਣੇ ਸਿਪਾਹੀਆਂ ਦੇ ਬਿਆਨ ਲੈ ਕੇ ਤੇ ਪਰਚਾ ਦਰਜ ਕਰ ਦਿੰਦੀ ਹੈ। ਤੇ ਜਦੋਂ ਆ ਅਸੀਂ ਮੰਗ ਕਰਦੇ ਹਾਂ ਕਿ ਪਰਚਾ ਦਰਜ ਕੀਤਾ ਜਾਵੇ ਤੇ ਉਦੋਂ ਤੁਸੀਂ ਕਹਿੰਦੇ ਆ ਕਿਹਨੇ ਸ਼ਿਕਾਇਤ ਕੀਤੀ ਹੈ, ਕਿਉਂਕਿ ਪਿੰਡ ਵਾਸੀ ਪਿੰਡਾਂ ਦੀਆਂ ਵੋਟਾਂ ਦੀ ਖਾਤਰ ਆਪਣਾ ਲੋਕ ਆਪਣਾ ਬਚਾਉਣ ਵਾਸਤੇ ਆ ਉਹ ਪਰਚੇ ਨਹੀਂ ਦਰਜ ਕਰਾਉਂਦੇ। ਅੰਦਰ ਖਾਤੇ ਨੂੰ ਗੱਲ ਨੂੰ ਖਤਮ ਕਰ ਦਿੱਤਾ ਗਿਆ ਸੀ, ਸਵੇਰੇ ਫੈਸਲਾ ਕਰ ਦਿੱਤਾ ਗਿਆ, ਉਹਨੂੰ ਮਾਫੀ ਦਿੱਤੀ ਔਰਤ ਨੂੰ। ਪਰ ਜਦੋਂ ਇਹ ਨਿਹੰਗ ਸਿੰਘ ਫੌਜਾਂ ਆਈਆਂ, ਇਹ ਵੀ ਪਿੰਡ ਮੂਧਲਾਂ ਦੀਆਂ ਨੇ, ਤੇ ਸ- ਅਸੀਂ ਹੁਣ ਭਾਵੇਂ ਦੂਜੇ ਪਿੰਡਾਂ ਚੋਂ ਆਏ ਆ, ਉਹ ਰਸਤੇ ਦੇ ਵਿੱਚ ਕਿਸਾਨਾਂ ਵੀਰਾਂ ਨੇ ਆਪਣੀ ਮੰਗ ਵਾਸਤੇ ਮੋਰਚਾ ਬਿਲਕੁਲ ਰੋਡ ਬੰਦ ਕੀਤੇ ਸਨ, ਉਹਨਾਂ ਨੂੰ ਬੇਨਤੀਆਂ ਕੀਤੀਆਂ, ਉਹਨਾਂ ਨੇ ਸਾਨੂੰ ਰਸਤਾ ਦੇ ਦਿੱਤਾ, ਜਿਹਦੇ ਕਰਕੇ ਅਸੀਂ ਇਹ ਵੇਰਕੇ ਥਾਣੇ ਦੇ ਵਿੱਚ ਪਹੁੰਚ ਕੇ ਪੁਲਿਸ ਵੱਲੋਂ ਬਣਦੀ ਕਾਰਵਾਈ ਕਰਵਾ ਦਿੱਤੀ ਹੈ। ਤੇ ਸਾਨੂੰ ਹੁਣ ਐਫ ਆਈ ਆਰ ਉਹਨਾਂ ਨੇ ਕਿਹਾ ਦੋ ਤਿੰਨ ਘੰਟਿਆਂ ਤੱਕ ਮਿਲ ਜਾਣੀ ਆ। ਜਿਹੜੀ ਅਗਲੀ ਘਟਨਾ ਜਿਹੜੀ ਵਾਪਰੀ, ਅਸੀਂ ਉੱਥੇ ਪਹੁੰਚ ਰਹੇ ਆ, ਉੱਥੋਂ ਆਉਂਦਿਆਂ ਅਸੀਂ ਐਫ I R the copy ਜ਼ਰੂਰ ਲਵਾਂਗੇ। ਤੇ ਨਾਲ ਹੀ ਸਿੱਖ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕਰਕੇ ਤੇ ਸੰਪਰਦਾਵਾਂ ਸੰਪਰਦਾਵਾਂ ਦੇ ਮੁਖੀਆਂ ਨੂੰ ਕਿ ਇਕੱਲਾ ਸਾਡਾ ਫਰਜ਼ ਹੈ ਕਿ ਜੇਕਰ ਤੁਸੀਂ ਨਾ ਇਹ ਮੋਰਚਿਆਂ ਵਿੱਚ ਸ਼ਾਮਲ ਹੋਏ, ਨਾ ਅੱਗੇ ਵਧੇ, ਤੇ ਫਿਰ ਇਹਨਾਂ ਲੋਕਾਂ ਦੇ ਹੌਸਲੇ ਵੱਧ ਰਹੇ ਜੇ, ਇਹ ਆਏ ਦਿਨ ਕੋਈ ਨਾ ਕੋਈ ਘਟਨਾਵਾਂ ਵਾ- ਅਹ ਕਰ ਰਹੇ ਨੇ। ਤੇ ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਇਹ ਪਿੰਡਾਂ ਵਿੱਚ ਈਸਾਈ ਬਣ ਰਹੇ ਨੇ, ਇਹਨਾਂ ਦਾ ਜਿਹੜਾ ਕੌਰ ਸ਼ਬਦ ਆ ਬਿਲਕੁਲ ਲਾਹਿਆ ਜਾਵੇ। ਦੂਸਰਾ ਇਹ ਆ ਕਿ ਇਹਨਾਂ ਨੂੰ ਜਿਹੜਾ ਸਰਕਾਰੀ ਕੋਈ ਵੀ ਸਹਾਇਤਾ ਮਿਲਦੀ ਉਹ ਬੰਦ ਕੀਤੀ ਜਾਵੇ। ਦੂਸਰੀ ਇਹ ਕਿ ਨਾਲ ਹੀ ਜਿਹੜੇ ਇਹ ਕੋਈ ਵੀ ਆਣ ਕੇ ਗੁਰੂ ਘਰ ਵਿੱਚ ਕਹਿਣ ਕਿ ਸਾਨੂੰ ਭਾਂਡੇ ਚਾਹੀਦੇ, ਉਹ ਬਿਲਕੁਲ ਨਾ ਦਿੱਤੇ ਜਾਣ, ਨਾ ਇਹਨਾਂ ਦੇ ਬੱਚੀ ਬੱਚੇ ਦੇ ਕੋਈ ਆਨੰਦ ਕਾਰਜ ਨਾ ਕੀਤੇ ਜਾਣ। ਦੂਸਰਾ ਇਹ ਨਾਲ ਹੀ ਇਹਨਾਂ ਨੂੰ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਦੋਂ ਇਹ ਕਿਸੇ ਦੀ ਮੌਤ ਹੁੰਦੀ ਹੈ, ਇਹਨਾਂ ਦਾ ਸੰਸਕਾਰ ਮ- ਸ਼ਮ- ਸ਼ਮਸ਼ਾਨ ਘਾਟ ਵਿੱਚ ਨਾ ਕਰਨ ਦਿੱਤਾ ਜਾਵੇ, ਇਹਨਾਂ ਨੂੰ ਦਫਨਾਇਆ ਜਾਵੇ, ਜੋ ਇਹਨਾਂ ਦੀ ਮਰਜ਼ਾਦਾ ਬਣਦੀ ਹੈ ਦਫਨਾਉਣ ਦੀ ਉਹ ਕੀਤਾ ਜਾਵੇ। ਇਹ ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਜਿਹੜੇ ਲੋਕ ਗੁਰੂ ਨਾਨਕ ਦੇ ਘਰ ਆਣ ਕੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰ ਰਹੇ ਨੇ, ਇਹਨਾਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਉਹ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਰਨੀ ਚਾਹੀਦੀ ਹੈ, ਜਿਹਦੇ ਨਾਲ ਨੱਥ ਪੈ ਸਕਦੀ ਹੈ। ਨਹੀਂ ਤਾਂ ਫਿਰ ਅਸੀਂ ਲਿਹਾਜ਼ ਨਹੀਂ ਕਰਾਂਗੇ, ਭਲਕੇ ਇਹ ਨਾ ਕਿਹੋ ਕਿ ਇਹ ਪੰਜਾਬ ਨੂੰ ਅਸੀਂ ਮਾਹੌਲ ਨਹੀਂ ਖਰਾਬ ਕਰ ਰਹੇ, ਇਹ ਲੋਕ ਮਾਹੌਲ ਖਰਾਬ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।